ਸਪਾ ਸੈਂਟਰ ਦੇ ਉੱਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸਦੇ ਕਿ ਸਪਾ ਸੈਂਟਰ ਦੇ ਉੱਤੇ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਹੈ, ਜਿਸ ਦੇ ਵਿੱਚ ਜਿਸਮ ਫਿਰੋਸ਼ੀ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੁੰਡੇ ਕੁੜੀਆਂ ਹੁਣ ਮੂੰਹ ਲੁਕਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪਟਿਆਲਾ ਪੁਲਿਸ ਦੇ ਵੱਲੋਂ ਸ਼ੁੱਕਰਵਾਰ ਦੋ ਸਪਾ ਸੈਂਟਰਾਂ ਦੇ ਉੱਤੇ ਰੇਡ ਕਰਕੇ ਜਿਸਮ ਫਿਰੋਸ਼ੀ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ। ਮੌਕੇ ਦੇ ਉੱਤੇ ਪੁਲਿਸ ਨੇ ਸਪਾ ਸੈਂਟਰਾਂ ਦੇ ਵਿੱਚੋਂ ਕੁੱਲ 24 ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 8 ਵਿਦੇਸ਼ੀ ਲੜਕੀਆਂ ਦੱਸੀਆਂ ਜਾ ਰਹੀਆਂ ਨੇ। ਜਾਣਕਾਰੀ ਦੇ ਮੁਤਾਬਕ ਇਹ ਕਾਰਵਾਈ ਪਟਿਆਲਾ ਪੁਲਿਸ ਦੀ ਸਪੈਸ਼ਲ ਸੈੱਲ ਟੀਮ ਦੇ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਦੋ ਸਪਾ ਸੈਂਟਰਾਂ ਦੇ ਉੱਤੇ ਛਾਪਾ ਮਾਰ ਕੇ ਜਿਸਮ ਫਿਰੋਸ਼ੀ ਦੇ ਧੰਦੇ ਦਾ ਪਰਦਾਫਾਸ਼ ਕੀਤਾ। ਪੁਲਿਸ ਅਨੁਸਾਰ ਇਹਨਾਂ ਸਪਾ ਸੈਂਟਰਾਂ ਦੇ ਵਿੱਚ ਧੜੱਲੇ ਦੇ ਨਾਲ ਇਹ ਕੰਮ ਚਲਾਇਆ ਜਾ ਰਿਹਾ ਸੀਗਾ, ਜਿੱਥੋਂ ਮੌਕੇ ਦੇ ਉੱਤੇ 24 ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੁਣ ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਹੁਣ ਭੱਜਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੇ ਅਨੁਸਾਰ ਕੁੱਲ 16 ਲੜਕੀਆਂ ਦੇ ਵਿੱਚੋਂ 8 ਲੜਕੀਆਂ ਵਿਦੇਸ਼ੀ ਥਾਈਲੈਂਡ ਹੀ ਦੱਸੀਆਂ ਜਾ ਰਹੀਆਂ ਨੇ ਤੇ ਬਾਕੀ ਜਿਹੜੇ ਕਿ 8 ਮੁੰਡੇ ਦੱਸੇ ਜਾ ਰਹੇ ਨੇ। Special cell incharge Harjinder Singh Dhillon ਦੇ ਵੱਲੋਂ ਦੱਸਿਆ ਹੈਗਾ ਕਿ ਦੋਵੇਂ ਸਪਾ ਸੈਂਟਰ ਦੇ ਮਾਲਕਾਂ ਦੇ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜਿਨ੍ਹਾਂ ਦੀ ਪਛਾਣ ਕਰਮਜੀਤ ਸਿੰਘ ਅਤੇ ਜਤਿੰਦਰ ਸਿੰਘ ਦੇ ਵਜੋਂ ਹੋਈ ਹੈ। ਉਹਨਾਂ ਦੱਸਿਆ ਹੈਗਾ ਕਿ ਦੋਵੇਂ ਮੁਲਜ਼ਮ ਅਜੇ ਫਰਾਰ ਨੇ, ਜਿਨ੍ਹਾਂ ਨੂੰ ਛੇਤੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਬਾਬਤ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮਾਂ ਵਿੱਢੀਆਂ ਹੋਈਆਂ ਨੇ, ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ SHO urban estate ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਅਸਟੇਟ ਵਿਖੇ ਕਾਰਵਾਈ ਕੀਤੀ ਗਈ ਹੈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ ਇਹਦਾ ਜੀ?
ਸਰ, ਇਹ ਇੰਟਰਨੈਸ਼ਨਲ ਸੀਗੇ ਇੱਕ ਲੋਕਲ?
ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ ਨੇ।
ਸਰ, ਕਦ ਤੋਂ ਚੱਲ ਰਹੇ ਸੀਗੇ ਇਹ ਪੂਰਾ ਘਟਨਾ?
ਢਿੱਲੋਂ ਸਾਹਿਬ, ਜਿਹੜਾ ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਇਹਨਾਂ, ਕੋਈ ਸਿਸਟਮ ਕੀ ਹੈ ਜਿਹੜਾ ਇਹ ਵੱਖ-ਵੱਖ ਥਾਵਾਂ ਤੇ ਚੱਲਦੇ ਰਹਿੰਦੇ ਆ?
ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਸਰ, ਮਾਲਕ ਗ੍ਰਿਫਤਾਰ ਕਰ ਲਿਆ?
ਹਾਂ।
ਮਾਲਕ ਫਰਾਰ ਹੈ ਜੀ।
ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ।
ਜੀ ਸਰ।
ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਨਾਂ ਤੇ ਚੱਲਦਾ ਸੀ, ਇੱਕ ਸਨਸ਼ਾਈਨ ਦੇ ਨਾਂ ਤੇ ਚੱਲਦਾ ਸੀ।
ਕੀ ਨਾਮ ਨੇ ਮਾਲਕਾਂ? ਕੀ ਨਾਮ ਸਰ?
ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ FIR ਦੇ ਵਿੱਚ ਬਾਈ ਨੇਮ ਨੋਮੀਨੇਟ ਨੇ।
ਸਰ, ਕਦ ਤੋਂ ਚੱਲ ਰਹੇ ਸੀਗੇ?
ਇਹ ਪਤਾ ਲੱਗਿਆ ਵੀ ਔਨ ਆਫ 2-3 ਮਹੀਨਿਆਂ ਤੋਂ ਚੱਲ ਰਿਹਾ ਸੀ।
ਸਰ, ਬੋਲਣ ਨਹੀਂ ਦਿੰਦੇ ਯਾਰ ਮੈਨੂੰ ਵੀ ਕੰਪਲੀਟ ਕਰਨ ਦਿਓ।
ਸਰ, ਇਹ ਕਿਹੜੀ
ਸਰ, ਹੁਣ ਪੇਸ਼ ਕੀਤਾ ਗਿਆ ਜੀ, ਅੱਜ ਪੇਸ਼ ਕੀਤਾ
ਇਸ ਤੋਂ ਬਾਅਦ ਜਿਹੜੇ ਸ਼ਹਿਰ ਦੇ ਵਿੱਚ
ਕਿਹੜੀ ਕਿਹੜੀ
ਗਿਆ ਇਸ ਚੀਜ਼ ਨੂੰ ਲੈ ਕੇ ਕੋਈ ਸਰ ਅੱਗੇ ਰਿਮਾਂਡ ਵਗੈਰਾ ਲਿਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂ, ਇਹਨਾਂ ਦਾ ਮਾਣਯੋਗ ਅਦਾਲਤ 'ਚ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਹੁਣ ਕੋਰਟ 'ਚ।
ਇਹ ਸਰ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ ਕਿ ਕੋਈ?
ਹੋਰ ਇਲਾਕਿਆਂ ਦੇ ਵਿੱਚ ਵੀ ਚੱਲ ਰਿਹਾ, ਉਹਨਾਂ ਦੇ ਉੱਪਰ ਵੀ ਨਿਗਾਹ ਰੱਖੀ ਜਾਏਗੀ ਹੁਣ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕਲੂ ਆਏ ਜਿਸ ਤਰ੍ਹਾਂ
ਸਰ, ਜਿਹੜੇ ਮੁੰਡੇ ਫੜੇ ਨੇ, ਮੁੰਡਿਆਂ ਦੀ ਕੀ ਉਹ ਰੋਲ ਸੀਗਾ ਜੀ ਇਸ ਦੇ ਵਿੱਚ?
ਹਾਂਜੀ।
ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਕੋਈ ਤੁਹਾਡੇ ਆਪਣੇ
ਹਾਂਜੀ ਹਾਂ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ।
ਹੋ ਗਈ ਵੀਰੇ?
Thank you.
ਜੀ ਆਇਓ।